ਪਹਿਲਾਂ 2-4 ਦਿਨ ਤਾਂ ਸਾਡੀ ਲੜਾਈ ਹੋਈ ਸੀਗੀ, ਇਹ ਗਾਲਾਂ ਕੱਢ ਕੇ ਲੰਘਦੀ ਸੀ। ਅਸੀਂ ਇਹਨੂੰ ਕਿਹਾ, ਤੂੰ ਸਾਨੂੰ ਗਾਲਾਂ ਨਾ ਕੱਢਿਆ ਕਰ। ਔਰ ਇਹਨੇ ਰੀਆ ਨੇ ਜਿਹੜਾ ਨਵਾਂ ਆਸ਼ਿਕ ਰੱਖਿਆ ਹੋਇਆ ਸੀ, ਇਹਨੇ ਪਹਿਲਾਂ ਵੀ ਦੋ ਵਾਰ ਮੇਰੇ ਮੁੰਡੇ ਨੂੰ ਮਰਵਾਇਆ ਸੀਗਾ ਤੇ ਉਦੋਂ ਵੀ ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਕੀਤੀ, ਸੁਣੀ ਸਾਡੀ। ਉਦੋਂ ਵੀ ਇਹਨਾਂ ਦੀ ਸੁਣੀ ਸੀ, ਹੁਣ ਵੀ ਇਹਨਾਂ ਨੇ, ਅਸੀਂ ਕਾਰਵਾਈ ਪੂਰੀ ਪਾਈ ਹੈ, ਇਹਨਾਂ ਨੇ ਨਹੀਂ ਸੁਣੀ ਸਾਡੀ। ਫਿਰ ਆਤਮ ਫਰਕ ਗਏ ਆ, ਚੌਂਕੀ ਰਿਪੋਰਟ ਕਰਾਈ ਆ, ਉਹਨਾਂ ਨੇ ਨਹੀਂ ਸਾਡੀ ਸੁਣੀ ਜੀ। ਫਿਰ ਪਾਸੀ ਆ ਵੀ ਵਰਿੰਦਰ ਪਾਸੀ, ਇਹ ਉਹਨਾਂ ਦੇ ਨਾਲ ਹੈ, ਰੀਆ ਆ, ਆਪਣਾ ਸੌਰਵ, ਮਾਣੀ ਤੇ ਮੀਨੂ, ਇਹ ਤਿੰਨ ਜਣੀਆਂ ਆਈਆਂ ਨੇ ਰਾਤ, 25-30 ਮੁੰਡੇ ਲੈ ਕੇ ਆਈਆਂ ਨੇ। 25-30 ਮੁੰਡੇ ਲਿਆ ਕੇ ਆਪ ਤੇ ਦਰਗਾਹ ਦੇ ਕੋਲ ਖਲੋ ਗਈਆਂ ਤੇ ਇਹ ਮੁੰਡੇ ਆ ਘਰੇ ਆਏ ਨੇ। ਆ ਕੇ ਸਾਡਾ ਥੱਲੇ ਤਾਲਾ ਲੱਗਾ ਹੋਇਆ ਸੀ, ਸਾਡਾ ਤਾਲਾ ਤੋੜ ਕੇ ਉੱਤੇ ਵੜ ਗਿਆ, ਉੱਤੇ ਵੜ ਗਏ ਨੇ। ਜਾ ਕੇ ਉਹਨਾਂ ਨੇ ਵੇਖਿਆ ਨਹੀਂ, ਜਾਗਿਆ ਨਹੀਂ, ਜਾਂਦਾ ਸਾਰੇ ਮੇਰੇ ਮੁੰਡੇ ਦੇ ਮਾਰੀਆਂ ਨੇ ਤਲਵਾਰਾਂ ਸ਼ੁਰੂ ਕਰਤੀਆਂ। ਮੇਰੇ ਵੱਜੀਆਂ ਤਿੰਨ ਥਾਵਾਂ ਤੇ, ਮੇਰਾ ਹੱਥ ਵੱਢ ਦਿੱਤਾ, ਬਾਂਹ ਵੱਢ ਦਿੱਤੀ ਆ, ਮੱਥੇ ਤੇ ਮੇਰੇ ਤੇ ਸੱਟ ਲੱਗ ਗਈ ਆ। ਪਰ ਹੁਣ ਅਸੀਂ ਗਏ ਸੀ ਥਾਣੇ ਗਏ ਆ, ਦੇਖੋ ਹੁਣ ਉਹ ਸਾਨੂੰ ਕੀ ਕਹਿੰਦੇ ਕੀ ਨਹੀਂ।
ਕਿੰਨਾ ਹੀ ਕਾਰਵਾਈ ਜਾਂਦੇ ਹੁੰਦਾ।
ਅਸੀਂ ਇਨਸਾਫ ਲੈਣਾ ਚਾਹੁੰਦੇ
ਪੁਲਿਸ ਨੇ ਆਈ ਹੁਣ ਤੱਕ?
ਹਾਂਜੀ।
ਰਾਤੀ ਪੁਲਿਸ ਆਈ ਨਹੀਂ ਇੱਥੇ?
ਨਹੀਂ, ਰਾਤੀ ਨਹੀਂ ਆਈ ਹੈਗੀ, ਬਾਕੀਆਂ ਤੇ ਆਈ ਸੀ, ਜਦੋਂ ਮੁੰਡੇ ਹੋ ਕੇ ਚਲੇ ਗਏ ਉਦੋਂ ਆਈ ਸੀਗੀ। ਸਾਡੇ ਨਾਲ ਸਿਵਲ ਹਸਪੀਟਲ ਗਏ ਨੇ।
ਕਿੰਨੇ ਬੰਦੇ ਸੱਟਾਂ ਵੱਜੀਆਂ ਤੁਹਾਡੇ?
ਸਾਡੇ ਵੱਜੀਆਂ ਨੇ 6-7 ਬੰਦਿਆਂ ਦੇ ਵੱਜ ਗਈਆਂ ਸੱਟਾਂ।
ਜਿਹੜਾ ਵੀ ਛਡਾਉਣ ਆਉਂਦਾ।
ਕੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਇਹ ਕੁੜੀ ਨੂੰ ਸਜ਼ਾ ਮਿਲੇ ਜਿਹੜੀ ਹਰ ਵਾਰੀ ਬੰਦਾ ਕਰਦੀ ਹੈ।
ਨਾਲ ਆਈ ਸੀ? ਕੁੜੀ ਨਾਲ ਆਈ ਸੀ? ਕੁੜੀ ਨਾਲ ਆਈ ਸੀ? ਤੁਸੀਂ ਨਾਮ ਲੈ ਰਹੇ ਹੋ?
ਹਾਂਜੀ, ਕੁੜੀ ਨਾਲ ਹੀ ਆਈ ਹੈ।
ਪਿੱਛੇ ਪੀਰਾਂ ਦੇ ਖਲੋ।
ਨਹੀਂ ਜੀ, ਰਾਤੀ ਇਹ 2-4 ਦਿਨ ਤੋਂ ਨਾ ਰੀਆ ਕੁੜੀ ਇੱਕ ਲੰਘਦੀ ਟੱਪਦੀ ਹੈ ਨਾ ਤੇ ਸਾਡੇ ਮੁੰਡੇ ਨੂੰ ਗਾਲਾਂ ਕੱਢਦੀ ਸੀ। ਆਤਮ ਪਾਰਕ 'ਚ ਰਿਪੋਰਟ ਵੀ ਹੈਗੀ ਸੀ। ਅੱਜ ਸ਼ਾਮ ਦਾ 5 ਵਜੇ ਫੈਸਲਾ ਸੀ, ਠੀਕ ਹੈ ਜੀ। ਰਾਤੀ ਪੂਰੇ 11 ਵਜੇ ਇਹਨਾਂ ਦੇ ਕੋਈ ਰੀਆ ਦਾ ਕੋਈ ਆਸ਼ਿਕ ਹੋਣਾ ਨਵਾਂ ਮੁੰਡਾ, ਉਹਨੇ ਘੱਟੋ ਘੱਟ 40-50 ਮੁੰਡੇ ਲਿਆਂਦੇ ਜੀ। 40-50 ਮੁੰਡੇ ਲਿਆ ਕੇ ਤੇ ਤਾਲਾ ਤੋੜ ਕੇ ਉੱਪਰ ਵੜ ਗਏ ਮੁੰਡੇ, ਠੀਕ ਹੈ ਜੀ। ਵਿਸ਼ਾਲ, ਵਿਸ਼ਾਲ ਦੀ ਮੰਮੀ ਤੇ ਸਾਡੀ ਭਾਬੀ ਤੇ ਸਾਡੀ ਭਤੀਜੀ ਤੇ ਭਤੀਜਾ, ਉਹ ਸਾਰੇ ਸੁੱਤੇ ਹੋਏ ਸੀ, ਠੀਕ ਹੈ ਜੀ। ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਤੇ ਤੁਸੀਂ ਦੇਖੋ ਇੰਨਾ ਕੁ ਵੱਢ ਟੁੱਕ ਕਰਕੇ ਮੁੰਡਾ ਹਸਪਤਾਲ ਦਾਖਲ ਆ। ਤੇ ਉਸ ਤੋਂ ਬਾਅਦ ਸਾਡੇ ਚਾਚੀ ਦੇ ਆਹ ਸਾਡੇ ਗਵਾਂਢੀ ਛਡਾਉਣ ਗਏ, ਇਹਨਾਂ ਦੇ ਸੱਟਾਂ ਲੱਗੀਆਂ। ਸਾਡਾ ਦੂਜਾ ਗਵਾਂਢੀ ਆ, ਉਹ ਵੀ ਸੱਟਾਂ, ਜਿਹਦਾ ਅੱਗੇ ਦੇਖੇ ਹੀ ਨਹੀਂ ਉਹਨਾਂ, ਜਿਹੜਾ ਅੱਗੇ ਆ ਗਿਆ ਟੋਕੇ ਮਾਰਦੇ ਹੀ ਜਾਂਦੇ ਪਏ ਸੀ। ਸਾਡੇ ਕੋਲ ਵੀਡੀਓ ਵੀ ਹੈਗੀ ਆ। ਸਾਡੀ ਗੱਡੀਆਂ ਦੋ ਤੋੜਤੀਆਂ ਉਹਨਾਂ ਨੇ। ਸਾਡੀ ਇਹੀ ਬੇਨਤੀ ਹੈ ਕਿ ਸਾਡਾ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ।
ਹੁਣ ਤੁਸੀਂ ਜਾ ਕੇ ਥਾਣੇ ਕੀ ਕਹਿੰਦੇ?
ਥਾਣੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਜੀ। ਹਾਂਜੀ, ਉਹ ਕਹਿੰਦੇ ਅਸੀਂ ਜਿੰਨੇ ਹੋ ਗਏ ਤੁਹਾਡੀ ਮਦਦ ਕਰਾਂਗੇ, ਜਿੰਨੇ ਛੇਤੀ ਹੋ ਸਕੇ।
ਥਾਣੇ ਜਾ ਕੇ, ਚੌਂਕੀ ਜਾ ਕੇ ਆਏ ਹੋ?
ਥਾਣੇ ਜਾ ਕੇ ਆਏ ਜੀ, 5 ਨੰਬਰ ਥਾਣੇ 'ਚ। ਉਹ ਕਹਿੰਦੇ ਜੀ ਭੇਜਣ ਦੇ, ਮੈਂ ਕਰ ਆਪ ਖੁਦ ਆ ਰਿਹਾ, ਮੌਕਾ ਦੇਖ ਕੇ ਚੈੱਕ ਕਰਕੇ ਸਾਰਾ ਕੁਝ ਪਰਚਾ ਦਰਜ ਕਰਤਾ ਜੀ।
ਗੱਲਬਾਤ ਭਾਜੀ ਇਦਾਂ ਹੀ ਆ, 11:30 ਵਜੇ ਉਹ ਆਏ ਬੰਦੇ ਇੱਧਰੋਂ ਅਣਪਛਾਤੇ। ਉਹਨਾਂ ਨੇ ਗੱਡੀਆਂ ਗੁੱਡੀਆਂ ਭੰਨੀਆਂ ਇਹਨਾਂ ਦੀਆਂ, ਕੋਠੇ ਤੇ ਚੜ੍ਹ ਗਏ। ਮੁੰਡੇ ਦੇ ਬਹੁਤ ਜ਼ਿਆਦਾ ਉਹਨਾਂ ਨੇ ਸੱਟਾਂ ਮਾਰੀਆਂ, ਕਿਰਪਾਨਾਂ, ਟੋਕੇ, ਠੀਕ ਹੈ ਜੀ। ਜਿਹੜਾ ਛਡਾਣ ਜਾਂਦਾ ਸੀ ਉਹਨਾਂ ਦੇ ਹੀ ਉਹ ਮਾਰਦੇ ਸੀ।
ਦੋ ਚਾਰ ਲੇਡੀਜ਼ ਆ, ਉਹਨਾਂ ਦੇ ਵੀ ਉਹਨਾਂ ਨੇ ਮਾਰੀਆਂ ਨੇ, ਉਹਨਾਂ ਦੇ ਵੀ ਹੱਥ ਹੁੱਥ ਵੱਢੇ ਗਏ ਨੇ। ਤੇ ਗਵਾਂਢੀ ਛਡਾਣ ਜਾਂਦੇ ਸੀ ਜਿਹੜਾ ਵੀ, ਉਹਨਾਂ ਦੇ ਉਹ ਮਾਰਦੇ ਸੀ। ਉਹ ਅਣਪਛਾਤੇ ਬੰਦੇ ਸੀ, ਉਹਨਾਂ ਕੋਲ ਪਿਸਟਲ ਵੀ ਸੀ, ਠੀਕ ਹੈ ਜੀ। ਉਹਨਾਂ ਦੀ ਦਾਰੂ ਪੀਤੀ ਸੀ, ਕਈਆਂ ਨੇ ਚਿੱਟਾ ਪੀਤਾ ਹੋਇਆ ਸੀ। ਉਹ ਗਰੁੱਪ ਬਹੁਤ ਜ਼ਿਆਦਾ ਸੀ, 20-25 ਮੁੰਡੇ ਆਏ ਸੀ ਤੇ ਉੱਪਰ ਉਹ ਕਹਿੰਦੇ ਸੀ ਇਹਨੂੰ ਅੱਜ ਮਾਰ ਹੀ ਜਾਣਾ ਆ। ਤੇ ਗਲੀ ਗਵਾਂਢ ਜਿਹੜਾ ਜਾਂਦਾ ਸੀ ਛਡਾਣ, ਉਹਦੇ ਹੀ ਉਹ ਐਂ ਟੋਕੇ, ਏਡੇ ਏਡੇ ਟੋਕੇ ਸੀ ਉਹਨਾਂ ਕੋਲ, ਕਈਆਂ ਕੋਲ ਕੁਛ ਸੀ। ਤੁਹਾਨੂੰ ਪਤਾ ਹੋਣਾ ਗਲੀ ਗਵਾਂਢ ਕੋਲ ਤਾਂ ਕੁਛ ਹੁੰਦਾ ਨਹੀਂ ਆ, ਉਹ ਵਿਚਾਰੇ ਖਾਲੀ ਛਡਾਣ ਜਾਂਦੇ ਸੀ ਤੇ ਉਹਨਾਂ ਦੇ ਹੀ ਉਹ ਮਾਰਦੇ ਸੀ ਬਹੁਤ ਜ਼ਿਆਦਾ। ਤੇ ਵੀ ਕਹਿੰਦੇ ਸੀ ਅੱਜ ਇਹ ਮਾਰ ਹੀ ਜਾਣਾ ਆ।
ਇਹ ਸਾਡੀ
ਠੀਕ ਹੈ ਜੀ, ਆ ਗਏ ਉਹਨਾਂ ਦੇ ਮਦਰ ਸਾਹਿਬ, ਇਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਆ।
ਕਿਰਪਾਨਾਂ ਸੀਗੀਆਂ। ਮੈਨੂੰ ਕਹਿੰਦੇ ਵਿਸ਼ਾਲ ਦਾ ਘਰ ਦੱਸੋ। ਮੈਂ ਬਹਾਨੇ ਨਾਲ ਕਹਿ ਤਾ ਅੱਗੇ ਆ। ਕਹਿੰਦੇ ਮੇਰੇ ਕਿਰਪਾਨ ਲੈ ਕੇ ਕਹਿੰਦੇ ਜੇ ਦੱਸਣਾ ਜਾਂ ਨਹੀਂ ਦੱਸਣਾ। ਜਦ ਨੂੰ ਮੈਂ ਭੱਜ ਗਈ ਅੰਦਰ ਨੂੰ ਡਰਦੀ, ਮੈਂ ਆਪਣੇ ਬੱਚਿਆਂ ਨੂੰ ਬੁਲਾਉਣ ਗਈ ਆ, ਇਹਨਾਂ ਨੇ ਤਾਲਾ ਤੋੜ ਦਿੱਤਾ। ਜਾਂਦਿਆਂ ਨੂੰ ਇਹਨਾਂ ਨੇ ਮੁੰਡੇ ਤੇ ਕਾਰਵਾਈ ਕਰ ਦਿੱਤੀ ਹੈ ਸ਼ੁਰੂ। ਇਹਨਾਂ ਨੇ ਕਿਰਪਾਨਾਂ, ਜਦੋਂ ਮੈਂ ਕੋਠੇ ਤੇ ਚੜ੍ਹੀ ਆ, ਇਹਨਾਂ ਨੇ ਮੁੰਡਿਆਂ ਨੂੰ ਵੱਢਿਆ ਹੋਇਆ ਸੀ ਏਦਾਂ ਜਿਵੇਂ ਕਿਤੇ ਕਿਸੇ ਬੱਕਰੇ ਨੂੰ ਵੱਢਿਆ ਹੁੰਦਾ ਆ। ਇਹ ਥੋੜ੍ਹੀ ਗੱਲ ਹੈ ਵੀ ਕਿਸੇ ਬੱਚੇ ਨੂੰ ਏਦਾਂ ਕਰਨਾ। ਜੇਕਰ ਸਾਡੇ ਬੱਚੇ ਦਾ ਕਸੂਰ, ਇਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂਗਾ ਹੈ। ਸਾਡੀ ਗਰੀਬਾਂ ਦੀ ਇਹੋ ਹੀ ਬੇਨਤੀ ਆ ਵੀ ਇਨਸਾਫ ਦਿੱਤਾ ਜਾਵੇ। ਉਸ ਬੱਚੇ ਨੇ ਖਰੇ ਕਿਵੇਂ ਚੀਜ਼ਾਂ ਬਣਾਈਆਂ ਸੀ, ਸਾਰੀਆਂ ਚੀਜ਼ਾਂ ਤੋੜ ਦਿੱਤੀਆਂ ਨੇ। ਔਰ ਦਿਓਰ ਮੇਰਾ ਤੋਂ ਅੱਖਾਂ ਤੋਂ ਖਰਾਬ ਆ, ਤੇ ਜੇ ਕੱਲ੍ਹ ਨੂੰ ਇਹਨੂੰ ਘਰ ਰੇੜ
ਸਮੇਤ ਸੀ।
ਤੇ ਇਹਨੂੰ ਦਿਖਾ ਲੈਣ, ਇਹਨੂੰ ਕੁਛ ਕਾਰਵਾਈ ਕਰ ਦੇਣ ਤੇ ਅਸੀਂ ਕਿਸ ਜੋਗੇ ਆ? ਪਹਿਲੀ ਗੱਲ ਤਾਂ ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਖਤ ਤੋਂ ਸਖਤ ਕੇ ਕਾਰਵਾਈ ਕੀਤੀ ਜਾਵੇ।
ਰਾਤ ਅਣਜਾਣ ਬੰਦੇ ਆਏ ਜੀ, ਇੱਧਰੋਂ ਆਏ ਤੇ ਸਿੱਧਾ ਕੋਠੇ ਚੜ੍ਹ ਗਏ ਜੀ। ਅਸੀਂ ਸੁੱਤੇ ਪਏ ਸੀ ਘਰੇ ਤੇ ਮੇਰੀ ਮਿੱਸੀ ਨੇ ਆਵਾਜ਼ ਮਾਰੀ, ਕਹਿੰਦੇ ਲੜਾਈ ਹੋ ਗਈ, ਲੜਾਈ ਹੋ ਗਈ। ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ। ਉਹ 25-30 ਮੁੰਡੇ ਸੀ ਜੀ, 12-13 ਬਾਹਰ ਖੜ੍ਹੇ ਸੀ, ਬਾਕੀ ਉੱਤੇ ਚੜ੍ਹੇ ਹੋਏ ਸੀ ਜੀ। ਤੇ ਜਦੋਂ ਮੈਂ ਚੜ੍ਹਿਆ ਜੀ, ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ। ਮੇਰੇ ਵੀ ਸੱਟਾਂ ਲੱਗੀਆਂ, ਇੱਥੇ ਲੱਗੀ ਆ, ਤਿੰਨ ਟਾਂਕੇ ਇੱਥੇ ਲੱਗੇ ਜੀ, ਮੱਥੇ ਤੇ ਲੱਗੀ ਹੈ ਜੀ, ਆਹ ਹੱਥ ਤੇ ਲੱਗੀ ਹੈ ਜੀ। ਤੇ ਜਦੋਂ ਅਸੀਂ ਫੜਨ ਗਏ, ਫਿਰ ਉਹ ਬੰਦਾ ਇੱਕ ਕਹਿ ਰਹੇ ਵਿੱਚ ਇਹ ਨਹੀਂ, ਮੈਂ ਤਲਵਾਰ ਫੜ ਲਈ ਉਹਨਾਂ ਦੀ। ਉਹ ਕਹਿੰਦੇ ਨਹੀਂ ਛੱਡਦਾ ਇਹਨੂੰ, ਗੋਲੀ ਵੀ ਮਾਰ ਦੇ, ਗੋਲੀ ਮਾਰ ਤੇ ਗੋਲੀ ਮਾਰ। ਤੇ ਫਿਰ ਉਹ ਸਾਰੇ ਭੱਜ ਗਏ ਜੀ।
ਕਿੰਨੀ ਗੱਡੀਆਂ ਤੋੜ ਭੰਨ ਕੇ, ਕੀ ਕੀ ਭੰਨ ਗਏ?
ਸਾਡੇ ਗੱਡੀਆਂ ਭੰਨ ਗਏ ਦੋ, ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਭੰਨ ਗਏ, ਉੱਤੇ ਏਸੀ ਭੰਨ ਗਏ ਆ, ਐਲਸੀਡੀ ਭੰਨ ਗਏ ਆ, ਫਰਿੱਜ ਵੀ ਤੋੜ ਗਏ, ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ।
ਕੀ ਕਾਰਨ ਕੀ ਲੜਾਈ ਦਾ?
ਕਾਰਨ ਤੇ ਉਹੀ ਦੱਸ ਸਕਦੇ ਜੀ, ਹੁਣ ਸਾਡੇ ਤੇ ਕੋਈ ਰੰਜਿਸ਼ ਹੈ ਹੀ ਨਹੀਂ ਕਿਸੇ ਨਾਲ ਜੀ।
ਜਿਹੜੇ ਕਿਹੜੇ ਮੁੰਡੇ ਨੂੰ ਮਾਰਨ ਆਏ ਸੀ?
ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ।
ਉਹਦਾ ਕੀ ਲਿੰਕ ਆ ਉਹਨਾਂ ਨਾਲ?
ਕੋਈ ਪਤਾ ਨਹੀਂ ਜੀ ਸਾਨੂੰ, ਉਹਦਾ ਬਾਹਰ ਲਿੰਕ ਹੋਏਗਾ, ਸਾਨੂੰ ਇਹ ਨਹੀਂ ਪਤਾ ਜੀ। ਬਾਕੀ ਉਹ ਮੁੰਡਿਆਂ ਨੂੰ ਕਦੀ ਜਾਣ ਦੇਖਿਆ ਵੀ ਨਹੀਂ ਜੀ ਅਸੀਂ ਕਦੀ। ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਅਸੀਂ ਕਦੀ ਦੇਖਿਆ ਵੀ ਨਹੀਂ ਜੀ।
ਕੀ ਪੁਲਿਸ ਤੋਂ ਕੀ ਕਾਰਵਾਈ ਹੋਈ ਹੈ ਉਹਦੇ ਪਰ?
ਭਾਈ ਫਿਲਹਾਲ ਕੁਛ ਨਹੀਂ ਕਾਰਵਾਈ ਹੋਈ। ਅਸੀਂ ਹੁਣ ਥਾਣੇ ਬੈਠੇ ਆ ਉੱਥੇ, ਸਵੇਰ ਦੇ ਅਸੀਂ 8 ਵਜੇ ਦੇ ਗਏ ਆ ਜੀ। ਤੁਸੀਂ ਟਾਈਮ ਦੇਖ ਲਓ ਕਿੰਨਾ ਵੱਜ ਗਏ, 11 ਵੱਜ ਗਏ ਜੀ, 11:30 ਹੋ ਗਏ ਤੇ ਹਜੇ ਤੱਕ ਕੁਛ ਨਹੀਂ ਹੋਇਆ ਸਾਡਾ ਹੱਲ।
ਰਾਤ ਕੋਈ ਲੜਾਈ ਹੋਈ ਇਹਨਾਂ ਦੀ ਤੇ ਕੁੱਟਮਾਰ ਕਰਕੇ ਗਏ ਇਹਨਾਂ ਨੂੰ। ਫਿਲਹਾਲ ਤਾਂ ਸਾਨੂੰ ਇੱਕ ਲੜਕੀ ਦਾ ਨਾਮ ਪਤਾ ਲੱਗਾ, ਉਹਦਾ ਮੋਬਾਈਲ ਨੰਬਰ ਦੇਣਗੇ, ਪੁੱਛਗਿੱਛ ਕਰਦੇ ਆ, ਕਰਕੇ ਜੋ ਵੀ ਹੋਊਗਾ ਜਿਹੜੇ ਬੰਦੇ ਪਾਏ ਜਾਣਗੇ ਦੋਸ਼ੀ ਉਹ ਤੇ
ਕੀ ਵਾਰਦਾਤ ਕੀ ਹੋਈ ਹੈ ਅਸਲ?
ਕੁੱਟਮਾਰ ਕਰਕੇ ਗਏ ਇਹਨਾਂ ਦੇ ਘਰੇ।
ਅੱਛਾ, ਕਿੰਨੀ ਦੇਰ, ਕਿੰਨੇ ਵਜੇ ਦੀ ਗੱਲ ਸੀ?
11, 11:15 ਵਜੇ ਦੀ ਗੱਲ ਸੀ।
ਕਿੰਨੀਆਂ ਗੱਡੀਆਂ ਵਿੱਚ ਤੋੜ ਭੰਨ ਕਰਕੇ ਗਏ?
ਦੋ ਗੱਡੀਆਂ ਦੀ ਤੋੜ ਭੰਨ ਕੀਤੀ, ਇੱਕ ਡਿਜ਼ਾਇਰ ਆ ਸਵਿਫਟ ਤੇ ਇੱਕ ਆਲਟੋ।
ਅੱਛਾ, ਕੀ ਲੱਗਦਾ ਕਾਰਨ ਕੀ ਲੜਾਈ ਦਾ?
ਕਾਰਨ ਹੁਣ ਦੇਖਦੇ ਆ, ਪੁੱਛਗਿੱਛ ਤੇ ਪਤਾ ਲੱਗੂਗਾ।
ਕਹਿੰਦੇ ਦਾਤ ਦੂਤ ਮਿਲੇ ਆ।
ਹਾਂ, ਉਹ ਤਾਂ ਅਸੀਂ ਲੈ ਲਏ ਆ, ਉਹ ਲੈ ਲਏ ਆ ਅਸੀਂ। ਬਾਕੀ ਹੁਣ ਇਹ ਆਉਂਦੇ ਆ, ਲੜਕੀ ਦਾ ਨੰਬਰ ਦੇਣਗੇ, ਉਹ ਪੁੱਛਗਿੱਛ ਕਰਦੇ ਆ, ਬੁਲਾਉਣੇ ਆ ਇਹਨਾਂ ਨੂੰ।
ਲੱਗਦਾ ਰਿਵਾਜ ਵੀ ਚੱਲ ਪਿਆ, ਕੱਲ ਵੀ ਗੱਡੀਆਂ 13 ਗੱਡੀਆਂ ਭੰਨੀਆਂ ਗਈਆਂ।
ਤੇਜ਼ ਜਿਹੜੇ ਹਥਿਆਰ ਨਾਲ ਹਮਲਾ ਵੀ ਕੀਤਾ ਜੀ ਪਰਿਵਾਰ ਤੇ।
ਅੱਜ ਵੀ ਇੱਦਾਂ ਦਾ ਲਾਈਨ ਬਣ ਰਹੀ ਕੀ ਹੈ, ਕੀ ਹੈ, ਕੀ ਲੱਗਦਾ ਤੁਹਾਨੂੰ ਇਹ ਸਾਰੇ ਦਾ ਬਣਾ ਲਿਆ, ਗੈਂਗ ਬਣਿਆ ਹੈ ਤੋੜਨ ਦਾ?
ਇਹ ਤਾਂ ਹੁਣ ਪੁੱਛਗਿੱਛ ਕਰਦੇ ਆ ਜੀ, ਬੁਲਾ ਰਹੇ ਆ ਤੇ ਉਹ ਲੜਕੀ ਦਾ ਨੰਬਰ ਦੇਣਗੇ, ਉੱਤੇ ਪਤਾ ਲੱਗਣਾ ਵੀ ਕਿਹੜੇ ਸੀਗੇ ਜੋ ਵੀ ਹੈਗੇ ਆ।
ਕਾਰਵਾਈ ਦੀ ਮੰਗ ਮੰਗ ਰਹੇ ਆ ਜਲਦੀ ਕੀ
ਕਰਾਂਗੇ, ਬਿਲਕੁਲ ਕਰਾਂਗੇ। ਹੈਪੂ ਵਾਲੇ ਦੇ ਦੱਸ ਰਹੇ ਆ ਇਹ, ਛੋਟੀ ਹੈਪੂ ਵਾਲੇ ਦੇ, ਤੇ ਕਾਰਵਾਈ ਕਰਾਂਗੇ, ਨਹੀਂ ਕਰਨੀ ਕਰਾਂਗੇ।